ਸਾਡੀ ਸਾਰੇ Animal Lover's ਦੀ ਇੱਕ ਜਿੱਤ ਹੈ ਬਹੁਤ ਵੱਡੀ, ਜਿਹੜਾ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦਾ ਜਿਹੜਾ ਪੈਨਲ ਦਾ ਅੱਜ ਫੈਸਲਾ ਆਇਆ ਹੈ, ਬਿਲਕੁਲ ਅਸੀਂ ਉਹਦਾ ਸਵਾਗਤ ਕਰਦੇ ਹਾਂ। ਸਭ ਤੋਂ ਵੱਡਾ ਜਿਹੜਾ ਫੈਸਲਾ ਮੰਨਿਆ ਜਾਂਦਾ, ਤਿੰਨ ਜੱਜਾਂ ਦਾ ਜਿਹੜਾ ਬੈਂਚ ਦਾ ਫੈਸਲਾ ਹੈ, ਉਹਨੂੰ ਨਾ ਤਾਂ ਕੋਈ ਠੁਕਰਾਇਆ ਜਾ ਸਕਦਾ ਹੈ, ਨਾ ਉਹਨੂੰ ਬਦਲਿਆ ਜਾ ਸਕਦਾ ਹੈ। ਹੁਣ ਚਾਹੇ ਕੋਈ ਪਰਸਨਲ ਬੰਦਾ ਆ ਕੇ ਕੱਲ ਨੂੰ ਹਾਈ ਕੋਰਟ ਵੀ ਅਪੀਲ ਕਰਦਾ ਹੈ, ਲੋਅਰ ਕੋਰਟ ਕਰਦਾ ਹੈ, ਸੁਪਰੀਮ ਕੋਰਟ ਨੇ ਸਿੱਧੀਆਂ ਹਦਾਇਤਾਂ ਦੇ ਦਿੱਤੀਆਂ, ਉਹ ਸਾਰਾ ਫੈਸਲਾ ਸੁਪਰੀਮ ਕੋਰਟ ਦੀ ਇਹ ਜੱਜਮੈਂਟ ਦੇ ਉੱਤੇ ਡਿਪੈਂਡ ਕਰੇਗਾ।
ਇਸ ਹੱਕ 'ਚ ਨਹੀਂ ਹੈ ਵੀ ਕੋਈ ਵੀ ਡੌਗ ਕਿਸੇ ਨੂੰ ਵੱਢੇ। ਅਗਰ ਕੋਈ ਅਗਰੈਸਿਵ ਡੌਗ ਆ ਤਾਂ ਉਹਦਾ ਇਲਾਜ ਕਰਾਉਣਾ ਚਾਹੀਦਾ ਹੈਗਾ। ਪਰ ਇਹ ਫੈਸਲਾ ਜਿਹੜਾ ਇਤਿਹਾਸਿਕ ਫੈਸਲਾ ਹੋਇਆ, ਜਨ ਅੰਦੋਲਨ ਬਣ ਕੇ ਜਨਤਾ ਦੀ, ਪਬਲਿਕ ਦੀ ਜਿੱਤ ਹੋਈ ਆ।
ਸਰ, ਤੁਸੀਂ ਇਨਸਾਨ ਨੂੰ ਸਾਰੀ ਉਮਰ ਦੇਈ ਚੱਲੋ, ਉਹ ਤੁਹਾਨੂੰ ਕੋਈ ਕ੍ਰੈਡਿਟ ਨਹੀਂ ਦਿੰਦਾ ਕਿ ਮੇਰੇ ਲਈ ਕੀ ਕੀਤਾ ਵਾ। ਇਹ ਬੇਜ਼ੁਬਾਨ ਨੇ, ਤੁਸੀਂ ਇਹਨਾਂ ਨੂੰ ਇੱਕ ਵਾਰ ਰੋਟੀ ਦੇ ਕੇ ਦੇਖੋ, ਹਮੇਸ਼ਾ ਤੁਹਾਡੀ ਰਖਵਾਲੀ ਕਰਦੇ ਆ।
ਕਾਰਪੋਰੇਸ਼ਨ ਕਮੇਟੀਆਂ ਨੇ ਉਹਨਾਂ ਨੂੰ ਕਿਹਾ ਵੀ ਸਾਰੇ ਡੌਗਸ ਨੂੰ ਨਸਬੰਦੀ ਕੀਤੀ ਜਾਵੇ, ਸਟਰਲਾਈਜੇਸ਼ਨ ਕੀਤੀ ਜਾਵੇ, ਨਸਬੰਦੀ ਕਰਕੇ ਇਹਨਾਂ ਨੂੰ ਵਾਪਸ ਇਹਨਾਂ ਦੀ ਜਗ੍ਹਾ ਤੇ ਛੱਡਿਆ ਜਾਵੇ। ਤੇ Animal Lover's ਨੂੰ ਇੱਕ ਛੋਟੀ ਜਿਹੀ ਇੰਸਟਰਕਸ਼ਨ ਦਿੱਤੀ ਹੈ ਵੀ ਹਰੇਕ ਗਲੀ ਦੇ ਵਿੱਚ ਇੱਕ ਸਪੋਟ ਬਣਾਇਆ ਜਾਏਗਾ, ਉਸ ਗਲੀ ਦੇ ਵਿੱਚ ਫੀਡਿੰਗ ਕੀਤੀ ਜਾਏਗੀ।
ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਅਵਾਰਾ ਕੁੱਤਿਆਂ ਤੇ ਨਕੇਲ ਕੱਸੀ ਗਈ ਸੀਗੀ ਪ੍ਰਸ਼ਾਸਨ ਦੇ ਵੱਲੋਂ, ਤੇ ਉਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਦਾ ਇੱਕ ਹੋਰ ਫੈਸਲਾ ਆਇਆ ਕਿ ਜਿਹੜੇ ਅਵਾਰਾ ਕੁੱਤਿਆਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਸੀਗਾ, ਉਹਨਾਂ ਨੂੰ ਛੱਡ ਦਿੱਤਾ ਜਾਵੇ। ਉਹਨਾਂ ਨੂੰ ਇਸ ਤਰ੍ਹਾਂ ਛੱਡ ਦਿੱਤਾ ਜਾਵੇ ਜਿੱਥੇ ਕਿ ਉਹਨਾਂ ਦੇ ਜਿਹੜੇ ਟੀਕੇ ਲਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਅਵਾਰਾ ਕੁੱਤਿਆਂ ਨੂੰ ਬਾਹਰ ਭੇਜਿਆ ਜਾਵੇ, ਨਾ ਕਿ ਬਿਨਾਂ ਇਲਾਜ ਕੀਤੇ ਉਹਨਾਂ ਨੂੰ ਭੇਜਿਆ ਜਾਵੇ। ਮੇਰੇ ਨਾਲ ਇਸ ਵਕਤ ਮਨੀ ਐਕਟਿਵ ਸੋਸ਼ਲਿਸਟ ਵੈਲਫੇਅਰ ਸੁਸਾਇਟੀ ਤੋਂ ਜੁੜ ਚੁੱਕੇ ਨੇ। ਮਨੀ ਜੀ, ਬਹੁਤ ਬਹੁਤ ਮੁਬਾਰਕਾਂ। ਲੱਡੂ ਹੱਥਾਂ 'ਚ ਫੜੇ ਹੋਏ ਨੇ, ਲੱਡੂ ਹੱਥਾਂ 'ਚ ਫੜੇ ਹੋਏ।
ਮੇਰੀ ਜੀ ਤੁਸੀਂ ਲੱਡੂ ਤੁਸੀਂ ਵੀ ਖਾਓ ਪਹਿਲਾਂ।
ਨਹੀਂ ਨਹੀਂ, ਤੁਹਾਨੂੰ ਪਹਿਲੇ ਮੁਬਾਰਕਾਂ। ਤੁਹਾਡੀ ਲੜਾਈ ਜਿਹੜੀ ਹੈ ਬਹੁਤ ਬਹੁਤ ਮਹੱਤਵਪੂਰਨ ਹੈ। ਸੁਪਰੀਮ ਕੋਰਟ ਨੇ ਫੈਸਲਾ ਜਿਹੜਾ ਸੁਣਾਇਆ ਵਾ ਕਿ ਸ਼ੈਲਟਰ ਦੇ ਵਿੱਚ ਇਹਨਾਂ ਨੂੰ ਨਹੀਂ ਰੱਖਣਾ, ਇਲਾਜ ਕਰਾ ਕੇ ਇਹਨਾਂ ਨੂੰ ਬਾਹਰ ਭੇਜਣਾ ਵਾ, ਹਨਾ, ਤੇ ਤਾਂ ਕਿ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਨਾ ਹੋਵੇ। ਤੁਹਾਡੀ ਲੜਾਈ, ਤੁਹਾਡੀ ਜਿੱਤ ਅੱਜ ਹੋਈ ਹੈ, ਤੇ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ?
ਦੇਖੋ ਜੀ, ਇਹ ਸਾਡੀ ਸਾਰੇ Animal Lover's ਦੀ ਇੱਕ ਜਿੱਤ ਹੈ ਬਹੁਤ ਵੱਡੀ, ਜਿਹੜਾ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦਾ ਜਿਹੜਾ ਪੈਨਲ ਦਾ ਅੱਜ ਫੈਸਲਾ ਆਇਆ ਹੈ, ਬਿਲਕੁਲ ਅਸੀਂ ਉਹਦਾ ਸਵਾਗਤ ਕਰਦੇ ਹਾਂ। ਦੇਖੋ, ਸੁਪਰੀਮ ਕੋਰਟ ਪਹਿਲਾਂ ਇੱਕ ਜੱਜ ਦਾ ਫੈਸਲਾ ਆਇਆ ਸੀ, ਕੁਝ ਉਹਨਾਂ ਨੇ ਡੌਗਸ ਲਈ ਰੱਖੇ ਸੀ ਕੁਝ ਮੁੱਦੇ, ਫਿਰ ਦੋ ਜੱਜਾਂ ਨੇ ਸਿੱਧਾ ਹੀ ਆਪਣੀ ਪਰਸਨਲ ਰਾਏ ਦੇ ਨਾਲ ਫੈਸਲਾ ਕਰਤਾ ਸਾਰੇ ਡੌਗ ਚੱਕੇ ਜਾਣ ਦਿੱਲੀ ਐਨਸੀਆਰ ਵਿੱਚੋਂ। ਪਰ ਅੱਜ ਜਿਹੜਾ ਤਿੰਨ ਜੱਜਾਂ ਦਾ ਜਿਹੜਾ ਪੈਨਲ ਦਾ ਫੈਸਲਾ ਹੈ, ਇਸ ਤੋਂ ਉੱਤੇ ਕੋਈ ਫੈਸਲਾ ਹੋ ਵੀ ਨਹੀਂ ਸਕਦਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਫੈਸਲਾ ਮੰਨਿਆ ਜਾਂਦਾ, ਤਿੰਨ ਜੱਜਾਂ ਦਾ ਜਿਹੜਾ ਬੈਂਚ ਦਾ ਫੈਸਲਾ ਹੈ, ਉਹਨੂੰ ਨਾ ਤਾਂ ਕੋਈ ਠੁਕਰਾਇਆ ਜਾ ਸਕਦਾ ਹੈ, ਨਾ ਉਹਨੂੰ ਬਦਲਿਆ ਜਾ ਸਕਦਾ ਹੈ। ਹੁਣ ਚਾਹੇ ਕੋਈ ਪਰਸਨਲ ਬੰਦਾ ਆ ਕੇ ਕੱਲ ਨੂੰ ਹਾਈ ਕੋਰਟ ਵੀ ਅਪੀਲ ਕਰਦਾ ਹੈ, ਲੋਅਰ ਕੋਰਟ ਕਰਦਾ ਹੈ, ਸੁਪਰੀਮ ਕੋਰਟ ਨੇ ਸਿੱਧੀਆਂ ਹਦਾਇਤਾਂ ਦੇ ਦਿੱਤੀਆਂ, ਉਹ ਸਾਰਾ ਫੈਸਲਾ ਸੁਪਰੀਮ ਕੋਰਟ ਦੀ ਇਹ ਜੱਜਮੈਂਟ ਦੇ ਉੱਤੇ ਡਿਪੈਂਡ ਕਰੇਗਾ।
ਕੋਈ ਵੀ ਡੌਗ ਚੱਕਿਆ ਨਹੀਂ ਜਾਏਗਾ, ਸਾਰੇ ਡੌਗ ਆਪਣੀ ਜਗ੍ਹਾ ਤੇ ਵਾਪਸ ਰਹਿਣਗੇ। ਜਿਹੜੇ ਡੌਗ ਚੱਕੇ ਗਏ ਨੇ, ਉਹ ਸਾਰੇ ਵਾਪਸ ਜਾਣਗੇ। ਤੇ ਸੁਪਰੀਮ ਕੋਰਟ ਨੇ ਸਖਤ ਹਦਾਇਤਾਂ ਦਿੱਤੀਆਂ ਨੇ, ਜਿੰਨੀਆਂ ਵੀ ਕਾਰਪੋਰੇਸ਼ਨਾਂ ਨੇ, ਕਾਰਪੋਰੇਸ਼ਨ ਕਮੇਟੀਆਂ ਨੇ, ਉਹਨਾਂ ਨੂੰ ਕਿਹਾ ਵੀ ਸਾਰੇ ਡੌਗਸ ਨੂੰ ਨਸਬੰਦੀ ਕੀਤੀ ਜਾਵੇ, ਸਟਰਲਾਈਜੇਸ਼ਨ ਕੀਤੀ ਜਾਵੇ, ਨਸਬੰਦੀ ਕਰਕੇ ਇਹਨਾਂ ਨੂੰ ਵਾਪਸ ਇਹਨਾਂ ਦੀ ਜਗ੍ਹਾ ਤੇ ਛੱਡਿਆ ਜਾਵੇ। ਤੇ Animal Lover's ਨੂੰ ਇੱਕ ਛੋਟੀ ਜਿਹੀ ਇੰਸਟਰਕਸ਼ਨ ਦਿੱਤੀ ਹੈ ਵੀ ਹਰੇਕ ਗਲੀ ਦੇ ਵਿੱਚ ਇੱਕ ਸਪੋਟ ਬਣਾਇਆ ਜਾਏਗਾ, ਉਸ ਗਲੀ ਦੇ ਵਿੱਚ ਫੀਡਿੰਗ ਕੀਤੀ ਜਾਏਗੀ। ਬਾਕੀ ਅਸੀਂ ਬਿਲਕੁਲ ਸਵਾਗਤ ਕਰਦੇ ਹਾਂ, ਬਿਲਕੁਲ ਸਹੀ ਫੈਸਲਾ ਲਿਆ ਗਿਆ ਹੈ ਤੇ ਅਸੀਂ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੇ ਜੀ।
ਬਾਂਗੜ ਸਾਹਿਬ, ਤੁਹਾਡੀ ਬਹੁਤ ਅਹਿਮ ਭੂਮਿਕਾ ਰਹੀ ਹੈ ਇਹਨਾਂ ਦੇ ਨਾਲ ਖੜਨ ਦੀ, ਤੇ ਤੁਹਾਡਾ ਕੀ ਇਸ ਦੇ ਬਾਰੇ ਕਹਿਣਾ ਵਾ? ਅੱਜ ਸੁਪਰੀਮ ਕੋਰਟ ਦੇ ਵੱਲੋਂ ਤਿੰਨ ਜੱਜਾਂ ਦੀ ਬੈਂਚ ਇਸ ਲਾ ਕੇ ਉਸ ਤੋਂ ਬਾਅਦ ਫੈਸਲਾ ਸੁਣਾਇਆ ਗਿਆ ਕਿ ਹਰ ਗਲੀ ਦੇ ਵਿੱਚ ਇਹਨਾਂ ਨੂੰ ਫੀਡਿੰਗ ਇਹੋ ਜਿਹੀ ਪਾਣੀ ਹੈ ਜਿਸ ਨਾਲ ਇਹਨਾਂ ਦਾ ਨੁਕਸਾਨ ਨਾ ਹੋਵੇ।
ਦੇਖੋ ਜੀ, ਇਹ ਹੈਲਪ ਫॉर ਐਨੀਮਲਸ ਵੱਲੋਂ ਪ੍ਰੋਟੈਸਟ ਸ਼ੁਰੂ ਕੀਤਾ ਗਿਆ ਸੀ, ਜੋ ਕਿ ਮੇਨਕਾ ਗਾਂਧੀ ਸਾਡੇ ਨੇ ਚੇਅਰਮੈਨ ਨੇ ਔਰ ਇਹਦੇ Ludhiana ਦੇ ਜਿਹੜੇ ਪ੍ਰੈਜ਼ੀਡੈਂਟ ਨੇ ਮਨੀ ਸਿੰਘ ਨੇ, ਔਰ ਸਾਡਾ ਐਕਟਿਵ ਐਂਟੀ ਕਰਪਸ਼ਨ ਗਰੁੱਪ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਹੈ, ਕਿਉਂਕਿ ਐਕਟਿਵ ਐਂਟੀ ਕਰਪਸ਼ਨ ਗਰੁੱਪ ਹਮੇਸ਼ਾ ਕਿਤੇ ਵੀ ਧੱਕਾ ਹੁੰਦਾ ਤਾਂ ਉਹ ਉਸ ਸੰਸਥਾ ਦੇ ਨਾਲ ਖੜਦਾ ਜਿਨ੍ਹਾਂ ਨਾਲ ਧੱਕਾ ਹੁੰਦਾ। ਇਹ ਐਨੀਮਲ ਨਾਲ ਧੱਕਾ ਹੋ ਰਿਹਾ ਸੀਗਾ ਔਰ ਪੂਰਾ ਦੇਸ਼ ਜਿਹੜਾ ਹੈਗਾ ਇਹਦੇ 'ਚ ਜਨ ਅੰਦੋਲਨ ਬਣ ਗਿਆ ਸੀਗਾ ਔਰ ਪੂਰੇ ਦੇਸ਼ ਦੀ ਆਵਾਜ਼ ਇੱਕ ਹੋ ਗਈ ਸੀ ਕਿ ਇਹ ਬੇਜ਼ੁਬਾਨਾਂ ਦੀ ਜ਼ੁਬਾਨ ਬਣ ਕੇ ਖੜੇ ਹੋਏ ਸੀ, ਕਿਉਂਕਿ ਜਿਹੜੀ ਦਿੱਲੀ ਦੀ ਸਰਕਾਰ ਆ ਉਹਨੇ ਗੁੰਮਰਾਹ ਕਰਕੇ ਸੁਪਰੀਮ ਕੋਰਟ ਦੇ ਦੋ ਜੱਜਸ ਦੇ ਫੈਸਲੇ ਨੂੰ, ਦੋ ਜੱਜਾਂ ਨੇ ਫੈਸਲਾ ਜਿਹੜਾ ਐਨੀਮਲ ਦੇ ਖਿਲਾਫ ਦਿੱਤਾ ਸੀ, ਲੇਕਿਨ ਹੁਣ ਤਿੰਨ ਜੱਜਾਂ ਦੇ ਬੈਂਚ ਨੇ ਜਿਹੜਾ ਹੈ ਉਹ ਐਨੀਮਲਸ ਦੇ, ਡੌਗਸ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਅੱਜ ਬੜੀ ਖੁਸ਼ੀ ਮਨਾਈ ਗਈ, ਲੱਡੂ ਵੰਡੇ ਗਏ, ਢੋਲ ਵਜਾਏ ਗਏ ਆ। ਇਹ ਪੂਰੇ ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਹੈਗੀ ਆ ਇਹ ਬੇਜ਼ੁਬਾਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਗਈ ਹੈ। ਔਰ ਇਹ ਬੇਜ਼ੁਬਾਨ ਜਿਹੜੇ ਨੇ, ਮੈਂ ਹੈਰਾਨ ਹੁੰਨਾ ਵੀ ਜਦੋਂ ਸਾਡੇ ਹੁਣ ਕੁਝ ਦਿਨਾਂ ਬਾਅਦ ਸ਼ਰਾਧ ਆਉਣ ਵਾਲੇ ਤੇ ਲੋਕ ਇਹਨਾਂ ਨੂੰ ਲੱਭਦੇ ਹੁੰਦੇ ਨੇ ਕਿ ਡੌਗੀ ਨੂੰ ਰੋਟੀ ਪਾਣੀ ਆ। ਮੈਂ ਹੈਰਾਨ ਆ ਵੀ ਕਿੱਦਾਂ ਭੁੱਲ ਜਾਂਦੇ ਇਹਨਾਂ ਨੂੰ। ਠੀਕ ਹੈ, ਜੇ ਕਿਤੇ ਡੌਗ ਬਾਈਟ ਕਰਦੇ ਉਹ ਮਾੜੀ ਗੱਲ ਹੈ, ਉਹਨਾਂ ਨੂੰ ਖਾਣਾ ਨਹੀਂ ਮਿਲਦਾ, ਉਹਨਾਂ ਨੂੰ ਪਾਣੀ ਨਹੀਂ ਮਿਲਦਾ, ਉਹ ਵਿਚਾਰਿਆਂ ਦਾ ਇਲਾਜ ਨਹੀਂ ਹੋ ਪਾਉਂਦਾ, ਉਹ ਅਗਰੈਸਿਵ ਹੋ ਜਾਂਦੇ ਨੇ। ਸੋ ਮੈਂ ਇਸ ਹੱਕ 'ਚ ਨਹੀਂ ਆ ਵੀ ਕੋਈ ਵੀ ਡੌਗ ਕਿਸੇ ਨੂੰ ਵੱਢੇ, ਅਗਰ ਕੋਈ ਅਗਰੈਸਿਵ ਡੌਗ ਆ ਤਾਂ ਉਹਦਾ ਇਲਾਜ ਕਰਾਉਣਾ ਚਾਹੀਦਾ ਹੈਗਾ। ਪਰ ਇਹ ਫੈਸਲਾ ਜਿਹੜਾ ਇਤਿਹਾਸਿਕ ਫੈਸਲਾ ਹੋਇਆ, ਜਨ ਅੰਦੋਲਨ ਬਣ ਕੇ ਜਨਤਾ ਦੀ, ਪਬਲਿਕ ਦੀ ਜਿੱਤ ਹੋਈ ਆ ਕਿ ਦੁਨੀਆ ਦੇ ਵਿੱਚ ਉਹ ਵੀ ਇਨਸਾਨ ਹੈਗੇ ਨੇ ਜਿਹੜੇ ਜਾਨਵਰਾਂ ਨੂੰ ਅੱਜ ਵੀ ਪਿਆਰ ਕਰਦੇ, ਉਹ ਨਹੀਂ ਇਨਸਾਨ ਹੈਗੇ ਜਿਹੜੇ ਜਾਨਵਰਾਂ ਨੂੰ ਵੱਢ ਕੇ ਮਾਰ ਕੇ ਖਾਂਦੇ ਨੇ। ਅੱਜ ਵੀ ਦੁਨੀਆ ਦੇ ਵਿੱਚ ਜੋ ਸਾਡੇ ਧਰਮ ਗ੍ਰੰਥ ਸਾਨੂੰ ਸਿਖਾਉਂਦੇ ਆ, ਉਹਨਾਂ ਦੇ ਪਹਿਰਾ ਦੇਣ ਵਾਸਤੇ ਅੱਜ ਵੀ ਲੋਕ ਖੜੇ ਨੇ ਨਾਲ।
ਤੁਹਾਡਾ ਕੀ ਕਹਿਣਾ ਹੈ?
ਸਰ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਜੀ ਚੈਨਲ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਬਹੁਤ ਸ਼ਲਾਘਾਯੋਗ ਕਰਦੇ ਹਾਂ। ਆਪਾਂ ਇੱਕੋ ਗੱਲ ਕਹਿਣੀ ਚਾਹਾਂਗੇ, ਸਾਨੂੰ ਆਪਣੀ ਸੰਸਕ੍ਰਿਤੀ ਬਦਲਣੀ ਚਾਹੀਦੀ ਹੈ, ਪੁਰਾਣੀ ਸੰਸਕ੍ਰਿਤੀ ਤੇ ਆਈਏ ਅਸੀਂ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਪਹਿਲੀ ਰੋਟੀ ਪੱਕਦੀ ਸੀ ਡੋਗ ਦੀ ਹੁੰਦੀ ਸੀ ਜਾਂ ਗਾਂ ਦੀ ਹੁੰਦੀ ਸੀਗੀ। ਅੱਜ ਅਸੀਂ ਡੋਗ ਗਾਂ ਵਾਸਤੇ ਘਰ ਚੋਂ ਰੋਟੀ ਨਹੀਂ ਕੱਢਦੇ, ਪਰ ਆਪਾਂ
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਡੌਗ ਨੂੰ ਪਿਆਰ ਕੀਤਾ ਜਾ ਰਿਹਾ ਹੈ ਤੇ ਜਦੋਂ ਇਹੀ ਜਿਹੜੀ ਹੈ ਇਨਸਾਨੀਅਤ ਦੇਖਣ ਨੂੰ ਮਿਲਦੀ ਹੈ, ਕਿਤੇ ਨਾ ਕਿਤੇ ਘੱਟ ਵੀ ਦੇਖਣ ਨੂੰ ਇਨਸਾਨੀਅਤ ਮਿਲਦੀ ਹੈ। ਹਾਲਾਂਕਿ ਉਹ ਇੱਕ ਪਸ਼ੂ ਹੈ, ਜਾਨਵਰ ਹੈ, ਘਬਰਾ ਜਾਂਦਾ ਵਾ। ਤੇ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ, ਫੈਸਲਾ ਸੁਣਾਇਆ ਗਿਆ ਜੀ?
बहुत अच्छा फैसला है। हम सब Animal Lover's बहुत ज़्यादा खुश हैं और भगवान को बहुत thank you बोल रहे हैं।
ਕੀ ਕਹਿਣਾ ਚਾਹੋਗੇ, ਅੱਜ ਹੱਥਾਂ ਦੇ ਵਿੱਚ ਲੱਡੂ ਕਿਉਂ ਫੜੇ ਹੋਏ ਤੁਸੀਂ, ਕਿਸੇ ਦਾ ਵਿਆਹ ਹੋਇਆ?
ਸਰ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਉਹ ਬੱਚੇ ਬੋਲ ਨਹੀਂ ਸਕਦੇ, ਉਹਨਾਂ ਲਈ ਸਾਨੂੰ ਬੋਲਣਾ ਪਿਆ। ਪੂਰੇ ਦੇਸ਼ ਇਸ ਚੀਜ਼ ਲਈ ਬਹੁਤ ਵਿਰੋਧ ਹੋਇਆ ਵਾ ਔਰ ਇਹ ਸੱਚ ਦੀ ਜਿੱਤ ਹੋਈ ਹੈ। ਸਰ, ਤੁਸੀਂ ਇਨਸਾਨ ਨੂੰ ਸਾਰੀ ਉਮਰ ਦੇਈ ਚੱਲੋ, ਉਹ ਤੁਹਾਨੂੰ ਕੋਈ ਕ੍ਰੈਡਿਟ ਨਹੀਂ ਦਿੰਦਾ ਕਿ ਮੇਰੇ ਲਈ ਕੀ ਕੀਤਾ ਵਾ। ਇਹ ਬੇਜ਼ੁਬਾਨ ਨੇ, ਤੁਸੀਂ ਇਹਨਾਂ ਨੂੰ ਇੱਕ ਵਾਰ ਰੋਟੀ ਦੇ ਕੇ ਦੇਖੋ, ਹਮੇਸ਼ਾ ਤੁਹਾਡੀ ਰਖਵਾਲੀ ਕਰਦੇ ਆ। ਤੁਸੀਂ ਰਾਤ ਵੇਲੇ 12-1 ਵਜੇ ਨਿਕਲ ਜਾਓ, ਸ਼ਾਇਦ ਤੁਹਾਡੇ ਨਾਲ ਜਾਵੇ, ਤੁਹਾਡੇ ਨਾਲ ਨਹੀਂ ਜਾਏਗਾ, ਪਰ ਇਹ ਡੌਗਸ ਤੁਸੀਂ ਜਿਹਨੂੰ ਫੀਡ ਪਾਉਂਦੇ ਹੋ, ਉਹਦੇ ਨਾਲ ਜ਼ਰੂਰ ਜਾਏਗਾ। ਠੀਕ ਹੈ, ਕੁਝ ਬਾਈਟ ਕਰਦੇ, ਉਹਦਾ ਸੋਲਿਊਸ਼ਨ ਇਹ ਹੈ ਕਿ ਸਿਰਫ ਨਸਬੰਦੀ ਕੀਤੀ ਜਾਵੇ ਤਾਂ ਕਿ ਗਿਣਤੀ ਨਾ ਵਧੇ। ਵੈਕਸੀਨੇਸ਼ਨ ਅਸੀਂ ਖੁਦ ਖੁਦ ਕਰਵਾਉਂਦੇ ਹਾਂ। ਅਸੀਂ ਖੁਦ ਗੱਡੀ ਬੁਲਾ ਕੇ ਬੱਚੇ ਹੱਥ ਨਾਲ ਚੱਕ ਕੇ ਉਸ ਗੱਡੀ 'ਚ ਪਾਉਂਦੇ ਹਾਂ। ਇੱਕੋ ਹੀ ਸੋਲਿਊਸ਼ਨ ਹੈ, ABC ਦੇ ਰੂਲਸ ਨੂੰ ਮੰਨਿਆ ਜਾਵੇ।
ਸੁਪਰੀਮ ਕੋਰਟ ਦਾ ਕੀ ਧੰਨਵਾਦ ਕਰਨਾ ਚਾਹੋਗੇ?
ਸਰ, ਅਸੀਂ ਬਹੁਤ thanks ਕਰਨਾ ਚਾਹੁੰਦੇ ਕਿ ਉਹਨਾਂ ਨੇ ਇਹਨਾਂ ਦੀ ਆਵਾਜ਼ ਸੁਣੀ ਹੈ ਔਰ ਸਾਰੇ ਦੇਸ਼ 'ਚ ਇਸ ਚੀਜ਼ ਦਾ ਵਿਰੋਧ ਹੋ ਰਿਹਾ ਸੀਗਾ। ਖਾਲੀ ਖਾਲੀ ਆਪਣੇ ਦੇਸ਼ 'ਚ ਨਹੀਂ, ਫੋਰਨ 'ਚ ਵੀ ਆਪਣੇ ਟੀਵੀ ਸਟਾਰਸ, ਬਾਲੀਵੁੱਡ ਸਟਾਰ ਸਭ ਨੇ ਇਸ ਚੀਜ਼ ਦਾ ਵਿਰੋਧ ਕੀਤਾ ਸੀ ਕਿ ਇਹਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਜਿੱਤ ਸੱਚਾਈ ਦੀ ਜਿੱਤ ਹੋਈ ਹੈ। ਅਸੀਂ ਬਹੁਤ ਖੁਸ਼ ਹਾਂ।
ਬਿਲਕੁਲ, 11 ਤਰੀਕ ਨੂੰ ਸੁਪਰੀਮ ਕੋਰਟ ਦਾ ਆਰਡਰ, ਫੈਸਲਾ ਸੁਣਾਇਆ ਗਿਆ ਸੀਗਾ। ਅਵਾਰਾ ਪਸ਼ੂਆਂ ਦੇ ਉੱਤੇ ਕਾਰਪੋਰੇਸ਼ਨ ਨੂੰ ਕਿਹਾ ਗਿਆ ਸੀਗਾ ਅਵਾਰਾ ਕੁੱਤਿਆਂ ਤੇ ਉਹਨਾਂ ਨੂੰ ਸ਼ੈਲਟਰ ਹੋਮ 'ਚ ਵੀ ਰੱਖਿਆ ਜਾਵੇ ਤੇ ਉਹਨਾਂ ਦੀ ਨਸਬੰਦੀ ਕਰਕੇ ਉਹਨਾਂ ਨੂੰ ਸਹੀ ਤਰ੍ਹਾਂ ਨਾਲ ਉੱਥੇ ਹੀ ਰੱਖਿਆ ਜਾਵੇ। ਪਰ ਜਦੋਂ NGO ਸੰਸਥਾ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਵਾ ਤੇ ਜਦੋਂ ਦੇਖਿਆ ਜਾਂਦਾ ਚ ਤਿੰਨ ਬੈਂਚਾਂ ਦੀ ਜੱਜਾਂ ਦੀ ਬੈਂਚ ਬਹਿੰਦੀ ਹੈ ਤੇ ਉਸ ਤੋਂ ਬਾਅਦ ਦੇਖਿਆ ਜਾਂਦਾ ਕਿ ਇਹ ਕਿਤੇ ਨਾ ਕਿਤੇ ਸਹੀ ਨਹੀਂ ਹੋ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਫੈਸਲੇ ਨੂੰ ਦੂਜੇ ਤਰੀਕੇ ਨਾਲ ਸੁਣਾਇਆ ਜਾਂਦਾ ਵਾ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਡੌਗਸ ਨੂੰ ਜਿਹੜਾ ਕੀ ਹੈ ਉਹਨਾਂ ਦੀ ਨਸਬੰਦੀ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਉਹਨਾਂ ਦੇ ਚੰਗੇ ਇਲਾਜ ਕਰਕੇ ਛੱਡਿਆ ਜਾਵੇ। ਇਹ ਉਸ ਤੋਂ ਬਾਅਦ ਜਿਹੜਾ ਕੀ ਹੈ ਅੱਜ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ। ਸੁਪਰੀਮ ਮਾਨਯੋਗ ਅਦਾਲਤ ਜਿਹੜੀ ਸੁਪਰੀਮ ਕੋਰਟ ਹੈ, ਉਹਨਾਂ ਦਾ ਧੰਨਵਾਦ ਕਰਦੇ ਵੀ ਨਜ਼ਰ ਆਉਂਦੇ ਵੇ ਦਿਖਾਈ ਦੇ ਰਹੇ ਨੇ। ਢੋਲ ਫੜੇ ਹੋਏ ਨੇ, ਹੱਥਾਂ 'ਚ ਲੱਡੂ ਫੜੇ ਹੋਏ ਨੇ, ਵੰਡ ਰਹੇ ਨੇ ਤੇ ਇਹਦੇ ਵਿੱਚ ਜਿਹੜੇ ਡੌਗਸ ਲਵਰ ਨੇ ਉਹਨਾਂ ਦੀ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਤੁਸੀਂ ਆਪਣੇ ਡੌਗ ਨੂੰ ਆਰਾਮ ਦੇ ਨਾਲ ਪਾਲ ਸਕੋਗੇ, ਆਰਾਮ ਦੇ ਨਾਲ ਉਹਨਾਂ ਨੂੰ ਘੁਮਾ ਸਕੋਗੇ, ਕੋਈ ਇਹਦੇ ਵਿੱਚ ਕੋਈ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਤੇ ਤੁਸੀਂ ਜਿਹੜੇ ਮੁਹੱਲਿਆਂ ਦੇ ਵਿੱਚ ਤੁਹਾਡੇ ਡੌਗ ਨੇ, ਜਿਨ੍ਹਾਂ ਤੁਸੀਂ ਆਪਣੇ ਘਰ ਦੇ ਸਦੱਸਿਆ ਵਾਂਗੂ ਰੱਖਦੇ ਹੋ ਮੁਹੱਲੇ ਦੇ ਡੌਗਸ ਵਾਲੇ ਨੂੰ, ਉਹਨਾਂ ਨੂੰ ਹੁਣ ਤੁਹਾਨੂੰ ਕੋਈ ਰੋਕ ਨਹੀਂ ਪਾਏਗਾ। ਤੇ ਸੁਪਰੀਮ ਮਾਨਯੋਗ ਅਦਾਲਤ ਦਾ ਇਹ ਵੀ ਇੱਕ ਕਹਿਣਾ ਵਾ ਕਿ ਇਲਾਜ ਕਰਾਉਣਾ ਵਾ, ਰੈਬੀਜ਼ ਦਾ ਟੀਕਾ ਲਗਵਾਉਣਾ ਵਾ ਉਹਨਾਂ ਨੂੰ ਤੇ ਨਸਬੰਦੀ ਕੀਤੀ ਹੋਣੀ ਚਾਹੀਦੀ ਹੈ ਤੇ ਸੋਹਣਾ ਜਿਹੜਾ ਵਧੀਆ ਫੂਡ ਆ ਉਹਨਾਂ ਨੂੰ ਦੇਣਾ ਜ਼ਰੂਰ ਚਾਹੀਦਾ ਵਾ। ਤੁਹਾਡੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਯੁੰਬਰ ਰਿਪੋਰਟ। ਧੰਨਵਾਦ।